रहे हैं AsarNajar Ka। राष्ट्रीय जनसंचार पार्टी पंजाब के माननीय संगठन मंत्री जगपाल सिंह एवं प्रदेश अध्यक्ष जसबीर सिंह जी के नेतृत्व में पहलगाम में जो निर्दोष लोगों के साथ आतंकी हमला हुआ, उनकी आत्मा की शांति के लिए कैंडल मार्च संगरूर जिले में निकाला।
ਤੁਸੀਂ ਦੇਖ ਰਹੇ ਹੋ AsarNajar, ਜਿੱਥੇ ਕਿ ਆਪਾਂ ਦੇਖਦੇ ਹਾਂ ਅੱਜ ਲਹਿਰੇ ਗਾਗਾ ਪਿੰਡ ਆਇਆ, ਜਿੱਥੇ ਪਹਿਲਗਾਮਾ ਹਮਲੇ ਦੇ ਵਿੱਚ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਵਾਸਤੇ ਸ਼ਾਂਤੀਪੂਰਵਕ ਜਿਹੜਾ ਇਹ ਇਹਨਾਂ ਨੇ ਕੈਂਡਲ ਮਾਰਚ ਕੱਢਿਆ, ਬਹੁਤ ਹੀ ਵਧੀਆ, ਬਹੁਤ ਹੀ ਲੋਕਾਂ ਨੂੰ ਵੀ ਬਹੁਤ ਵਧੀਆ ਲੱਗਿਆ, ਕਿਉਂਕਿ ਅਹ, ਰੌਲਾ ਪਾ ਕੇ ਕਿਸੇ ਨੂੰ ਮੁਰਦਾਬਾਦ ਜਾਂ ਕਿਸੇ ਨੂੰ ਜਿੰਦਾਬਾਦ ਕਹਿ ਕੇ ਕੁਛ ਨਹੀਂ ਪ੍ਰਾਪਤ ਹੁੰਦਾ ਹੁੰਦਾ। ਪ੍ਰਾਪਤ ਤਾਂ ਉਹ ਤਾਂ ਉਹਨਾਂ ਨੇ ਚਲੇ ਗਏ, ਹੁਣ ਮੁਰਦਾਬਾਦ ਕਹਿ ਕੇ ਉਹ ਜਿੰਦਾ ਤਾਂ ਹੋਣ ਨਹੀਂ ਲੱਗੇ ਵੀ ਉਹ ਜਿੰਦਾ ਹੋ ਜਾਣਗੇ। ਇਸ ਕਰਕੇ ਇਹਨਾਂ ਨੇ ਬਹੁਤ ਸੋਹਣਾ ਅਤੇ ਪਾਰਟੀ ਇਹਨਾਂ ਦੀ ਹੈਗੀ ਹੈ ਰਾਸ਼ਟਰੀ ਜਨ ਸੰਚਾਰ ਪਾਰਟੀ ਪੰਜਾਬ, ਠੀਕ ਹੈ ਜੀ। ਤੇ ਇੱਥੋਂ ਦੇ ਜਿਹੜੇ ਪ੍ਰਧਾਨ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਮੇਰਾ ਨਾਮ ਜਗਤਾਰ ਸਿੰਘ ਜੀ। ਅੱਛਾ ਜੀ, ਜਿਹੜਾ ਤੁਸੀਂ ਆਹ ਕੈਂਡਲ ਮਾਰਚ ਸ਼ਾਂਤੀਪੂਰਵਕ ਕੱਢ ਰਹੇ ਹੋ, ਇਹਦਾ ਕੀ ਦੁਨੀਆ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹ ਅਸੀਂ ਸ਼ਾਂਤੀਪੂਰਵਕ ਕੱਢਿਆ ਜੀ ਇਹ, ਤੇ ਇਹੀ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਵੀ ਇਹ ਲੜਾਈ ਝਗੜਾ ਨਾ ਹੋਵੇ।
ਵੀ ਜਿਵੇਂ ਹਿੰਦੂ ਮੁਸਲਮ ਸਿੱਖ ਈਸਾਈ ਆਪਸ 'ਚ ਆਪਾਂ
ਇਹ ਤਾਂ ਸਾਰੇ ਭਾਈ ਭਾਈ ਹੈ ਜੀ।
ਹਾਂ,
ਇਹ ਕਿਸੇ ਕਹਿਣ ਦਾ ਮਤਲਬ ਧਰਮ ਨਾਲ ਨਾ ਜੋੜਿਆ ਜਾਵੇ।
ਤੇ ਬਹੁਤ ਵਧੀਆ। ਤੇ ਅ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਨਜੀਤ ਸਿੰਘ।
ਠੀਕ ਹੋ?
ਹਾਂਜੀ, ਮਨਜੀਤ ਸਿੰਘ, ਪਾਰਟੀ ਸੰਚਾਰ ਪਾਰਟੀ ਪੰਜਾਬ।
ਅੱਛਾ ਜੀ, ਤੇ
ਤੇ ਜੋ ਵੀ ਅਸੀਂ ਅੱਜ ਕੈਂਡਲ ਮਾਰਚ ਕੱਢਿਆ, ਇਹਨੂੰ ਪੁਰਖ ਬਦਰਦੀ ਨਾਲ ਦੇਖਦੇ ਹਾਂ ਅਸੀਂ, ਪਰ ਸ਼ਾਂਤੀ ਵਾਲੀ ਅਮਨ ਸ਼ਾਂਤੀ ਮੰਗਦੇ ਹਾਂ ਕਿ ਜਿਹੜੀ ਪੂਰੇ ਪੰਜਾਬ ਦੇ ਵਿੱਚ, ਇੰਡੀਆ ਵਰਲਡ ਦੇ ਵਿੱਚ ਆ, ਵੀ ਕੋਈ ਕਿਸੇ ਸਿੱਖ ਧਰਮ ਨਾਲ ਨਾ ਕੋਈ ਮੁਸਲਿਮ ਧਰਮ ਨਾਲ ਨਾ ਕੋਈ ਈਸਾਈ ਧਰਮ ਨਾਲ ਜੋੜੀ ਜਾਵੇ। ਅਸੀਂ ਪੂਰੇ ਪੰਜਾਬ ਦੇ ਵਿੱਚ ਸ਼ਾਂਤੀ ਦੀ ਕੋਸ਼ਿਸ਼ ਮੰਗਦੇ ਹਾਂ।
ਅੱਛਾ ਜੀ, ਬਹੁਤ ਵਧੀਆ। ਇਹਨਾਂ ਨੇ ਜਿਹੜੇ ਇਹਨਾਂ ਦੇ ਵਿਚਾਰ ਨੇ ਬਹੁਤ ਸ਼ਾਂਤੀਪੂਰਵਕ ਕਹਿੰਦੇ ਨੇ ਵੀ ਆਪਾਂ ਇੱਥੇ ਮੰਗਣਾ ਗਾ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਨਾਮ ਹੈ ਤੁਹਾਡਾ?
ਜਸਵੀਰ ਸਿੰਘ ਜੀ, ਰਾਸ਼ਟਰੀ ਜਨਸੰਚਾਰ ਪਾਰਟੀ ਪੰਜਾਬ ਟਰਾਂਸਪੋਰਟ।
ਅੱਛਾ ਜੀ, ਤੇ ਜਿਵੇਂ ਆਪਾਂ ਨੇ ਸ਼ਾਂਤੀਪੂਰਵਕ ਕੈਂਡਲ ਮਾਰਚ ਕੱਢਿਆ ਗਾ, ਜਿਵੇਂ ਆਪਣੇ ਮਾ- ਕਿਸ ਤਰ੍ਹਾਂ ਦੇ ਤੁਹਾਡੇ ਵਿਚਾਰ ਨੇ?
ਦੇਖੋ ਜੀ, ਸ਼ਾਂਤੀਪੂਰਵਕ ਇਸ ਕਰਕੇ ਕੱਢਿਆ ਵੀ ਜਿਹੜਾ ਹਰ ਇੱਕ ਧਰਮ ਆ, ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਹਾਂ, ਹਰ ਇੱਕ ਨਾਗਰਿਕ ਦਾ ਸਤਿਕਾਰ ਕਰਦੇ ਹਾਂ, ਵੀ ਇਹਨੂੰ ਕਿਸੇ ਮੁਸਲਮਾਨ ਨਾਲ ਜਾਂ ਸਿੱਖ ਨਾਲ, ਈਸਾਈ ਨਾਲ, ਕਿਸੇ ਵੀ ਵਿਅਕਤੀਵਾਦ ਨਾਲ ਨਾ ਜੋੜਿਆ ਜਾਵੇ। ਜੋ ਅਠਾਈ ਸ਼ਹੀਦ ਹੋਏ ਨੇ, ਅਸੀਂ ਉਹਨਾਂ ਦੇ ਸੰਬੰਧ ਦੇ ਵਿੱਚ ਕੈਂਡਲ ਮਾਰਚ ਕੱਢੀ ਆ। ਸ਼ਹੀਦ ਹੋਏ ਨੇ ਜਿਹੜੇ, ਉਹਨਾਂ ਦਾ ਇਨਸਾਫ ਅਸੀਂ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਲਦ ਤੋਂ ਜਲਦ ਦਿੱਤਾ ਜਾਵੇ। ਉਹਨਾਂ ਨੇ ਅਠਾਈ ਮਾਰੇ ਨੇ ਤਾਂ ਉਹਨਾਂ ਨੂੰ ਅਠਾਰਾਂ ਸੌ ਮਾਰ ਕੇ ਦਿਓ। ਜੋ ਹੁਕਮ ਕਰਨਗੇ ਸਾਨੂੰ ਰਾਸ਼ਟਰੀ ਜਨਸੰਚਾਰ ਪਾਰਟੀ ਨੂੰ, ਭਾਰਤ ਸਰਕਾਰ ਦੇ ਅਸੀਂ ਨਾਲ ਆ।
ਭਾਰਤ ਸਰਕਾਰ ਨੂੰ ਵੀ ਪਤਾ, ਪ੍ਰਸ਼ਾਸਨ ਨੂੰ ਪਤਾ, ਇਹਨੂੰ ਖਤਮ ਕਿਉਂ ਨਹੀਂ ਕਰਦੇ? ਇੰਨੀ ਉੱਚੀ ਜਾਣਾ।
ਤੇ ਇਹੀ ਅ, ਗੱਲਾਂ ਆਪਾਂ ਦੇਖਦੇ ਹੋਏ ਕਹਿ ਰਹੇ ਹਾਂ ਵੀ ਕਹਿੰਦੇ ਸ਼ਾਂਤੀਪੂਰਵਕ ਆਪਣਾ ਕੈਂਡਲ ਮਾਰਚ ਆ। ਤੇ ਹਾਂਜੀ ਜੀ, ਸਤਿ ਸ਼੍ਰੀ ਅਕਾਲ। ਤੇ ਨਾਮ ਤਾਂ ਦੱਸ ਦਿਓ। ਮੇਰਾ ਨਾਮ ਗਗਨਦੀਪ ਸਿੰਘ ਹੈ। ਹਾਂ, ਤੇ ਕੀ ਨਾਮ ਹੈ ਤੁਹਾਡਾ?
ਕਾਲਾ ਸਿੰਘ ਜੀ।
ਕਾਲਾ ਸਿੰਘ। ਕਾਲਾ ਸਿੰਘ ਜੀ, ਅਹ ਤੁਹਾਡੇ ਕੀ ਵਿਚਾਰ ਨੇ?
ਸਾਡੇ ਵਿਚਾਰ ਜੀ, ਜਿਹੜੇ ਆਪਣੇ ਛੱਬੀ ਸਤਾਈ ਬੰਦੇ ਸ਼ਹੀਦ ਹੋਏ ਨੇ, ਉਹਨਾਂ ਨੂੰ ਵੀ ਸ਼ਾਂਤੀ ਆ ਆਪਣਾ ਸੈਂਟਰ ਸਰਕਾਰ
ਹਾਂਜੀ, ਵੀ ਉਹਨਾਂ ਨੂੰ ਇਨਸਾਫ ਦਿਵਾਵੇ।
ਇਨਸਾਫ ਦਿਵਾਵੇ।
ਮੇਨ ਮਕਸਦ ਆ ਸਾਡਾ ਇਹ ਆ ਵੀ ਉਹਨਾਂ ਨੂੰ ਇਨਸਾਫ ਮਿਲਿਆ ਜਾ ਦਿਵਾਇਆ ਜਾਵੇ। ਇਨਸਾਫ ਦੇ ਵਿੱਚ ਦੀ ਦੁਹਾਈ ਦੇ ਰਹੇ ਹਾਂ ਆਪਾਂ। ਕੈਂਡਲ ਮਾਰਚ ਦਾ ਮਤਲਬ ਆ ਸ਼ਾਂਤੀ, ਕੈਂਡਲ ਮਾਰਚ ਦਾ ਮਤਲਬ ਵੀ ਅਸੀਂ ਸਾਰਿਆਂ ਨੂੰ ਇਹ ਦੇ ਰਹੇ ਹਾਂ, ਲੋਕਾਂ ਨੂੰ ਸੁਝਾਅ ਪ੍ਰਾਪਤ ਕਰ ਕਰਾ ਰਹੇ ਹਾਂ। ਤੇ ਇੰਨੇ ਕਹਿੰਦਾ ਹੋਇਆ ਤੇ ਅ, ਤੁਸੀਂ ਦੇਖ ਰਹੇ ਹੋ ਅਸਲ ਨਜ਼ਰ ਦਾ, ਮੈਂ ਜਸਪਾਲ ਸਿੰਘ, ਅ, ਸੰਪਾਦਕ। ਸਤਿ ਸ਼੍ਰੀ ਅਕਾਲ ਜੀ।
Audio Jungle.